ਵਿਸ਼ਵ ਵਾਤਾਵਰਣ ਦਿਵਸ ਹੈ ਸੋ ਸਾਰੀ ਦੁਨੀਆ ਦੇ ਵਿੱਚ ਇਹ ਦਿਹਾੜਾ এনवायरमेंट ਨੂੰ ਸਮਰਪਿਤ ਹੋ ਕੇ ਮਨਾਇਆ ਜਾਂਦਾ ਇਹ ਦਿਹਾੜੇ ਬਣਾਉਣ ਦੀ ਲੋੜ ਕਿਉਂ ਪਈ ਕਿਉਂਕਿ ਅੱਜ ਅਸੀਂ ਦੇਖ ਰਹੇ ਹਾਂ ਵਿਸ਼ਵ ਭਰ ਦੇ ਵਿੱਚ ਜਿਹੜਾ ਹੈ ਉਹ ਤਾਪਮਾਨ ਵਧ ਰਿਹਾ ਹਵਾ ਪਾਣੀ ਤੇ ਧਰਤੀ ਪ੍ਰਦੂਸ਼ਿਤ ਹੋ ਰਹੀ ਹੈ ਤੇ ਜਿਸ ਤਰ੍ਹਾਂ ਗਰਮੀ ਵਧ ਰਹੀ ਹੈ ਬਹੁਤ ਚਿੰਤਾ ਜ਼ਾਹਰ ਕਰ ਰਹੇ ਆ ਵਿਗਿਆਨੀ ਕਿ ਜੇ ਇਸੇ ਤਰ੍ਹਾਂ ਇਹ ਤਾਪਮਾਨ ਵੱਧਦਾ ਰਿਹਾ ਤੇ ਫਿਰ ਦੁਨੀਆ ਦੇ ਉੱਤੇ ਇਹਦਾ ਬਹੁਤ ਮਾੜਾ ਪ੍ਰਭਾਵ ਪਊਗਾ ਜਿਹੜੇ ਗਲੇਸ਼ੀਅਰ ਸਦੀਆਂ ਤੋਂ ਰਿਜ਼ਰਵ ਦੇ ਵਿੱਚ ਪਾਣੀ ਸਟਾਕ ਆ ਉਹ ਖੁਰਨ ਲੱਗ ਪਣਗੇ ਤੇ ਖੁਰ ਵੀ ਰਹੇ ਆ ਤੇ ਉਹ ਪਾਣੀ ਜਦੋਂ ਸਮੁੰਦਰ ਦੇ ਵਿੱਚ ਆਊਗਾ ਤੇ ਸਮੁੰਦਰ ਜਿਹੜਾ ਹੈਗਾ ਉਹਦਾ ਤੱਲ ਉੱਚਾ ਹੋ ਜਾਊਗਾ ਜਿਹਦੇ ਨਾਲ ਜਿਹੜੇ ਨੀਵੇਂ ਮੁਲਕਾਂ ਸਮੁੰਦਰ ਦੇ ਕੰਢੇ ਤੇ ਜਾਂ ਸਮੁੰਦਰ ਦੇ ਵਿੱਚ ਉਹਨਾਂ ਦੇ ਡੁੱਬਣ ਦਾ ਖਤਰਾ ਜਿਹੜਾ ਹੈ ਮੰਡਰਾ ਰਿਹਾ ਇਸੇ ਵਾਸਤੇ ਹੀ ਹਰ ਵਾਰ ਹਰ ਲਗਾਤਾਰ ਇਹ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਕਿ ਵਾਤਾਵਰਣ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਓ ਹਵਾ ਪਾਣੀ ਤੇ ਧਰਤੀ ਨੂੰ ਬਚਾਓ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਬੜੀ ਦਿੱਕਤ ਹੋਊਗੀ ਜੇ এনवायरमेंट ਇਸੇ ਤਰ੍ਹਾਂ ਜਿਹੜਾ ਹੈ ਗਰਮ ਹੁੰਦਾ ਰਿਹਾ ਤੇ ਫਿਰ ਬਹੁਤ ਕੋਕਿ ਜਦੋਂ ਮਨੁੱਖ ਕੁਦਰਤ ਦੇ ਨਾਲ ਖਲਵਾੜ ਕਰਦਾ ਤੇ ਕੁਦਰਤ ਦੇ ਜਿਹੜੇ ਹੈਗਾ ਸਿਸਟਮ ਹਨ ਉਹਦੀ ਈਕੋਲੋਜੀ ਹੈ ਉਹ ਹਲਦੀ ਆ ਉਹਦੇ ਵਿੱਚ ਫਰਕ ਪੈਂਦਾ ਤੇ ਫਿਰ ਬਹੁਤ ਵੱਡੇ ਪ੍ਰਭਰਤ ਨਾਉਂਦੇ ਆ ਸੋ ਹੜ ਆਉਣਗੇ ਕਾਲ ਪਾਊਗਾ ਸੱਕਾ ਪਾਊਗਾ ਤੇ ਹੋਰ ਇਹੋ ਜਿਹੇ ਆਫਤਾ ਆਉਣਗੇ ਆ ਜਿਹੜੀਆਂ ਮਨੁੱਖ ਦੇ ਬਰਦਾਸ਼ਤ ਕਰਨ ਤੋਂ ਬਾਹਰ ਹੋਣਗੀਆਂ ਸੋ ਇਸੇ ਵਾਸਤੇ ਜਿਹੜਾ ਹੈ ਦੁਨੀਆ ਭਰ ਵਿੱਚ ਚੇਤਾਵਨੀ ਵਾਸਤੇ ਕਿ ਆਪਾਂ ਵਾਤਾਵਰਨ ਨੂੰ ਬਚਾਈਏ ਕਿਉਂਕਿ ਹਵਾ ਵਿੱਚ ਅਸੀਂ ਸਾਹ ਲੈਨੇ ਆ ਪਾਣੀ ਪੀ ਕੇ ਜਿਨੇ ਆ ਧਰਤੀ ਤੇ ਰਹਨੇ ਆ ਸਾਡੇ ਸਤਿਗੁਰਾਂ ਨੇ ਵੀ ਸਾਨੂੰ ਇਹੀ ਉਪਦੇਸ਼ ਦਿੱਤਾ ਆਪਾਂ ਉਹਨੂੰ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਦਿਵਸ ਰਾਤ ਦੇ ਦਾਈ ਦਾ ਆ ਖੇਲੇ ਸਗਲ ਜਗਤ ਜੇ ਵੇਸ਼ਵ ਨੂੰ ਬਚਾਉਣਾ ਹੈ ਖੇਲੇ ਸਗਲ ਜਗਤ ਸਾਰਾ ਸੰਸਾਰ ਖਸਦਾ ਖੇਡਦਾ ਖੁਸ਼ੀਆਂ ਦੇ ਵਿੱਚ ਵਸੇ ਤੇ ਫਿਰ ਸਾਨੂੰ এনवायरमेंट ਨੂੰ ਸਨਮਾਨ ਸਤਕਾਰ ਦੇਣਾ ਪਊਗਾ ਜੋ ਗੁਰਧਾਨਿਕ ਪਾਸ਼ਾ ਨੇ ਬਾਣੀ ਦੇ ਵਿੱਚ ਦਿੱਤਾ ਪਾਣੀ ਨੂੰ ਗੁਰੂ ਪਾਣੀ ਨੂੰ ਪਿਤਾ ਤੇ ਧਰਤੀ ਨੂੰ ਮਾਂ ਤੇ ਜਿਸ ਦਿਨ ਇਹੋ ਜਿਹਾ ਅਸੀਂ ਸਤਕਾਰ ਆਪਣੇ ਪਰਿਆਵਰਣ ਨੂੰ ਦੇਣ ਲੱਗ ਪਏ ਉਦੋਂ ਪਰਿਆਵਰਣ ਸਾਫ਼ ਹੋਣਾ ਸ਼ੁਰੂ ਹੋ ਜਾਊਗਾ ਤੇ ਜਿਹੜਾ ਵਾਤਾਵਰਣ ਆ ਉਹ ਬੱਝੂਗਾ ਸੋ ਇਸ ਵਾਸਤੇ ਸਾਨੂੰ ਸਾਰਿਆਂ ਨੂੰ ਲੋੜ ਹੈ ਕਿ ਜੱਦ ਤੋਂ ਵੱਧ ਪਲਾਂਟੇਸ਼ਨ ਕਰੀਏ ਪਾਣੀ ਨੂੰ ਪ੍ਰਦੂਸ਼ਿਤ ਨਾ ਕਰੀਏ ਜਿਹੜੇ ਪਾਣੀ ਦੇ ਖਜ਼ਾਨੇ ਸਾਡੇ ਕੋਲ ਆ ਉਹਨੂੰ ਸੰਕੋਚਨਾ ਵਰਤੀਏ ਤੇ ਜੋ ਜਿਹੜਾ ਧਰਤੀ ਆ ਇਹਨੂੰ ਅਸੀਂ ਕੈਮੀਕਲਾਂ ਦੇ ਨਾਲ ਸਿੰਜੀ ਜਾ ਰਹੇ ਹਾਂ ਬਹੁਤ ਕੁਝ ਦੁਨੀਆ ਭਰ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਜੁਗਰੇਮ ਤੇ ਰੂਹ ਜਿਹੜਾ ਹੈ ਉਹ ਲੜ ਰਿਹਾ ਹੈ ਤੇ ਉੱਥੇ ਜਦੋਂ ਉਹ ਬੰਬ ਛਿੱਟੇ ਜਾਂਦੇ ਆ ਜਦੋਂ ਉਹ ਮਜਾਇਲਾ ਲਾਗੀਆਂ ਜਾਂਦੀਆਂ ਤੇ ਉਹ ਜਿਹੜੇ ਧੂਏ ਦੇ ਗੁਬਾਰ ਉੱਠਦੇ ਆ ਉਹ ਸਾਰੇ ਇਸੇ ਆਕਾਸ਼ ਦੇ ਵਿੱਚ ਜਾਂਦੇ ਆ ਸੋ ਮਨੁੱਖ ਨੂੰ ਸਾਨੂੰ ਇਹਦਾ ਜਾਈਦਾ ਕਿ ਧਰਤੀ ਸਾਨੂੰ ਰਹਿਣ ਵਾਸਤੇ ਦਿੱਤੀ ਆ ਇਹ ਧਰਤੀ ਆਉਣ ਵਾਲੀਆਂ ਪੀੜ੍ਹੀਆਂ ਦੀ ਜਿਹੜੀ ਵਿਰਾਸਤ ਆ ਸਾਡਾ ਫਰਜ਼ ਬਣਦਾ ਕਿ ਉਹਨੂੰ ਸੰਭਾਲੀਏ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਸੁਖੀ ਵਸ ਸਕਣ ਤੋਂ ਸਾਡੀ ਸਾਰਿਆਂ ਦੀ ਡਿਊਟੀ ਆ ਤੇ ਅਸੀਂ ਸਾਰੇ ਲੜਕੇ ਦੇ ਕੰਮ ਕਰਾਂਗੇ ਬਾਣੀ ਕਹਿੰਦੀ ਆ ਜਿੱਥੇ ਜਾਏ ਭਈਏ ਭਲਾ ਕਹੀਏ ਦੇਸ਼ ਵਿਦੇਸ਼ ਦੁਨੀਆ ਭਰ ਦੇ ਵਿੱਚ ਅਸੀਂ ਜਿੱਥੇ ਵਸਦੇ ਆ ਸਾਡਾ ਫਰਜ਼ ਬਣਦਾ ਉੱਥੇ ਦੇ এনवायरमेंट ਨੂੰ ਸੰਭਾਲੀਏ ਤਾਂ ਹੀ ਸਾਡਾ ਪਰਖ ਇਹ ਰਹੇ ਬਤੂਗਾ ਨੂੰ ਇਹ ਹੀ ਬੇਨਤੀ ਕਰਦੇ ਆ ਕਿ ਗੁਰੂ ਨਾਨਕ ਦੇ ਬਚਨਾਂ ਤੇ ਚੱਲ ਕੇ ਦੁਨੀਆ ਨੂੰ ਬਚਾਇਆ ਜਾ ਸਕਦਾ ਆਹ ਬਾਬੇ ਨਾਨਕ ਦੀ ਬਾਣੀ ਨੂੰ ਸੁਣੀਏ ਪੜੀਏ ਤੇ ਉਹਦੇ ਤੇ ਅਮਲ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ